ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਦੀਤ ਕੌਰ, ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ ਦਸ਼ਮੇਸ਼ ਨਗਰ, ਗਲੀ ਨੰਬਰ 2। ਆਹ ਲਓ ਜੀ, ਕਾਟਨ ਦਾ ਸੂਟ, ਪਿਓਰ ਕਾਟਨ ਦਾ, ਫੁੱਲ ਸੌਫਟ ਤੇ ਗਲੇ ਤੇ ਥੋੜਾ ਜਿਹਾ ਵਰਕ ਬਣਿਆ ਹੋਇਆ। ਜਿਹੜੀ ਕਮੀਜ਼ ਦੀ ਲੰਬਾਈ ਹੈ ਜੀ, ਉਹ 44 ਤੋਂ 45 ਇੰਚ ਹੈ ਤੇ ਸਲਵਾਰ ਇਹਦੀ ਹੈਗੀ ਹੈ ਜੀ ਡਿਜ਼ਾਈਨਰ, ਆਹ ਦੇਖੋ, 2.5 ਮੀਟਰ। ਆਹ ਦੇਖੋ ਜੀ, ਇਹਦੇ ਨਾਲ ਸਲਵਾਰ ਹੈ ਤੇ ਆਹ ਇਹਦਾ ਦੁਪੱਟਾ ਹੈ ਜੀ। ਆਹ ਲਓ ਜੀ, ਇਹ ਕਾਟਨ ਦਾ ਦੁਪੱਟਾ ਜੀ, ਕਾਟਨ ਦਾ ਦੁਪੱਟਾ ਫੁੱਲ ਸੌਫਟ ਦਾ ਤੇ 44 ਤੋਂ 45 ਇੰਚ ਕਮੀਜ਼ ਦੀ ਲੈਂਥ ਹੈ ਜੀ। ਤੁਹਾਨੂੰ ਦੱਸਣਾ ਜ਼ਰੂਰੀ ਹੈ, ਸਾਰੇ ਕੱਪੜੇ ਐਵੇਂ ਰਹਿਣਗੇ। ਇਹ ਸੀ ਜੀ ਪਹਿਲਾ ਕਲਰ ਫਰੋਜੀ ਜਿਹਾ। ਦੂਜਾ ਕਲਰ ਆ ਗਿਆ ਐਵੇਂ ਜਿੱਕਰ ਜੀ ਘੁੱਗੀ ਰੰਗਾ ਜਿਹਾ, ਸਲਵਾਰ ਸੇਮ ਰਹੂਗੀ ਜੀ। 44 ਤੋਂ 45 ਇੰਚ ਕਿਹਾ ਜੀ ਤੁਹਾਨੂੰ ਲੰਬਾਈ, ਪਰ ਕਾਟਨ ਫੁੱਲ ਪਿਓਰ ਹੈ। ਆ ਲਓ, ਆ ਲਓ ਜੀ, ਗਲੇ ਤੇ ਇਹਦੇ ਵੀ ਵਰਕ ਹੈ, ਕਾਟਨ ਦੀ ਸਲਵਾਰ ਹੈ ਜੀ ਡਿਜ਼ਾਈਨਰ ਤੇ ਸੂਟ ਦੀ ਕੀਮਤ ਹੈ ਜੀ ਸਿਰਫ 450 ਰੁਪਏ। 450 ਦੇ ਵਿੱਚ ਇਹ ਸੂਟ ਤੁਹਾਡਾ ਹੋ ਜਾਣਾ। ਫੁੱਲ ਕਾਟਨ ਦੀਆਂ ਚੁੰਨੀਆਂ ਜੀ ਸੌਫਟ, ਜਿਨ੍ਹਾਂ ਨਾਲ ਤੁਸੀਂ ਮੂੰਹ ਮਾਂਹ ਵੀ ਪੂੰਝ ਸਕਦੇ ਹੋ ਜੀ। ਆਹ ਦੇਖੋ, ਬਹੁਤ ਸੋਹਣੀਆਂ ਕਾਟਨ ਦੀਆਂ ਚੁੰਨੀਆਂ, ਕੀਮਤ ਵੀ ਕੁਛ ਨਹੀਂ ਜੀ, 450 ਰੁਪਏ ਹੈ ਸਾਰੀ ਸੂਟ ਦੀ ਕੀਮਤ। ਇੱਕ ਇਹਦੇ ਵਿੱਚ ਡਿਜ਼ਾਈਨ ਆ ਗਿਆ ਜੀ ਪਿੰਕ ਜਿਹਾ। ਕਾਟਨ ਬਹੁਤ ਸੌਫਟ ਹੈ ਜੀ। 44 ਤੋਂ 45 ਇੰਚ ਜੀ ਕਮੀਜ਼ ਦੀ ਲੰਬਾਈ ਆ, ਦੱਸਣਾ ਸਾਡਾ ਫਰਜ਼ ਹੈ। ਆਹ ਇਹਦੀ ਸਲਵਾਰ ਹੈ ਜੀ, ਆਹ ਇਹਦੀ ਚੁੰਨੀ ਹੈ ਜੀ। ਕਈ ਵਾਰ ਜੇ ਤੁਸੀਂ ਲੈਂਥ ਵਧਾਉਣੀ ਵੀ ਹੋਵੇ ਤਾਂ ਤੁਸੀਂ ਥੋੜੀ ਬਹੁਤੀ ਲੈਸ ਲਾ ਕੇ ਵੀ ਵਧਾ ਸਕਦੇ ਹੋ, ਜੇ ਕਿਸੇ ਨੂੰ ਲੈਸ ਲੈਂਥ ਘੱਟ ਲੱਗੇ, ਲੈਸਾਂ ਵੀ ਲੱਗ ਜਾਂਦੀਆਂ ਨੇ। ਆਹ ਇਹਦਾ ਦੁਪੱਟਾ ਹੈ ਜੀ, ਪਿਓਰ ਕਾਟਨ ਦਾ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ। 65 ਕੁ ਰੁਪਈਆਂ 'ਚ ਆ ਜੂ ਤੁਹਾਡੇ ਕੋਲੇ ਵੀ। ਆਹ ਦੂਸਰਾ ਡਿਜ਼ਾਈਨ ਚੱਲ ਪਿਆ ਜੀ, ਸੌਰੀ ਜੀ, ਇਹਦੇ ਵਿੱਚ ਇੱਕ ਮਹਿੰਦੀ ਰੰਗਾ ਰਹਿ ਗਿਆ ਜੀ। ਆਹ ਡਿਜ਼ਾਈਨ ਵੀ ਰਹਿ ਗਿਆ ਜਿਹੜੇ ਤੁਹਾਨੂੰ ਪਹਿਲਾਂ ਦਿਖਾਇਆ ਜੀ, ਆਹ ਮਹਿੰਦੀ ਰੰਗਾ ਡਿਜ਼ਾਈਨ ਜੀ।
ਇਹ ਚੁੰਨੀਆਂ ਵਾਲੇ ਸੂਟ ਹੈ ਜੀ। ਇਹਦੇ ਤਾਂ ਟਾਈ ਬਟਨ ਲੱਗਿਆ ਹੋਇਆ, ਇਹਨੂੰ ਤਾਂ ਤੁਸੀਂ ਪੱਟ ਕੇ ਉੱਚਾ ਨੀਵਾਂ ਵੀ ਕਰ ਸਕਦੇ ਹੋ। ਆਹ ਲਓ ਜੀ।
ਇਹਨਾਂ ਦਾ ਕਲਰ ਘੈਂਟ ਆ ਨਾ, ਡਿਜ਼ਾਈਨ।
ਅਗਰ ਕੋਈ ਲੈਂਥ ਦਾ ਫਰਕ ਲੱਗੇ ਤਾਂ ਤੁਸੀਂ ਲੈਸ ਲਾ ਕੇ ਲੈਂਥ ਵਧਾ ਸਕਦੇ ਹੋ। ਵੈਸੇ 44 45 ਇੰਚ ਹੈਗੀ ਹੈ, ਜਿਨ੍ਹਾਂ ਦੇ 40 41 ਆਉਂਦੀ ਹੈ ਸ਼ਰਟ ਉਹਨਾਂ 450।
450 ਰੇਟ ਨਾ ਮੰਮੀ?
ਹਾਂ, ਇਹਦੀ ਸਲਵਾਰ ਹੈ ਜੀ।
ਕਿੰਨੀ ਘੈਂਟ ਆ ਸਲਵਾਰ ਵੀ ਇਹਦੀ।
ਹਾਂ, ਪਰ ਕਾਟਨ ਬਹੁਤ ਸੌਫਟ ਹੈ ਜੀ, ਇੱਕ ਨੰਬਰ ਸੌਫਟ ਕਾਟਨ ਦੀਆਂ ਚੁੰਨੀਆਂ। ਆਮ ਕਮੀਜ਼ਾਂ ਨਾਲੋਂ ਥੋੜ੍ਹੀ ਜਿਹੀ ਲੈਂਥ ਘੱਟ ਹੁੰਦੀ ਹੈ ਜੀ, ਇਹ 44 ਤੋਂ 45 ਇੰਚ ਹੁੰਦਾ।
ਜਿਵੇਂ ਕਾਟਨ ਪੀਸ ਹੁੰਦਾ ਉਵੇਂ ਜੀ ਆ।
ਹਾਂ, ਆਹ ਲਓ ਜੀ, ਪਿਓਰ ਕਾਟਨ ਦੀ ਖੁੱਲੀ ਡੁੱਲੀ ਚੁੰਨੀ, ਚੁੰਨੀਆਂ ਖੁੱਲੀਆਂ ਡੁੱਲੀਆਂ, ਕਾਟਨ ਪਿਓਰ ਹੈ। ਤੇ ਜਿਨ੍ਹਾਂ ਦੇ ਜ਼ਿਆਦਾ ਲੈਂਥ ਆਉਂਦੀ ਹੈ ਕਮੀਜ਼ ਦੀ, ਉਹਨਾਂ ਨੂੰ ਭਾਵੇਂ ਲੈਸ ਲਾ ਕੇ ਇਹਨਾਂ ਦੀ ਲੰਬਾਈ ਵਧਾਉਣੀ ਪੈ ਜੇ, ਲੰਬਾਈ ਵੱਧ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ। ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਕਲਰ, ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ, ਆਹ ਇਹਦੀ ਸ਼ਰਟ ਕੁੜਤੀ। ਆਹ ਲਓ ਜੀ। ਆਹ ਲਓ ਜੀ, ਆਹ ਇਹਦੀ ਸਲਵਾਰ ਆ ਗਈ ਤੇ ਚੁੰਨੀਆਂ ਇਹਨਾਂ ਦੀਆਂ ਫੁੱਲ ਕਾਟਨ ਦੀਆਂ ਜੀ। ਚੁੰਨੀਆਂ ਦੀ ਕਾਟਨ ਬੜੀ ਸੋਹਣੀ ਹੈ ਜੀ, ਪੂਰੀਆਂ ਸੌਫਟ ਚੁੰਨੀਆਂ ਦੀ ਕਾਟਨ ਹੈ ਜੀ, ਬਹੁਤ ਸੋਹਣੀ ਕਾਟਨ ਹੈ ਚੁੰਨੀਆਂ ਦੀ। ਵਾਰ-ਵਾਰ ਦੱਸ ਰਹੀ ਹਾਂ ਜੀ, ਲੰਬਾਈ ਇਹਦੀ 44 ਤੋਂ 45 ਇੰਚ ਹੈ। ਤੇ ਕੀਮਤ ਇਹਨਾਂ ਦੀ ਸਿਰਫ 450 ਰੁਪਏ ਜੈਸੀ ਕੀਮਤ ਹੈ ਜੀ, ਪਰ ਕਾਟਨ ਵੀ ਇਹ ਸਿਰੇ ਦੀ ਹੈ, ਟੌਪ ਦੀ ਕਾਟਨ ਹੈ। ਆਹ ਲਓ ਜੀ, ਕਾਟਨ ਬਹੁਤ ਸੋਹਣੀ ਹੈ ਇਹਨਾਂ ਦੀ, ਬਹੁਤ ਜ਼ਿਆਦਾ ਪਿਆਰੀ ਹੈ। ਆਹ ਸਲਵਾਰ ਹੈ ਜੀ ਤੇ ਚੁੰਨੀਆਂ ਵੀ ਇਹਨਾਂ ਦੀਆਂ ਇੱਕ ਨੰਬਰ ਹੈ ਜੀ, ਬਾਹਲੀ ਸੋਹਣੀ ਕਾਟਨ ਮਲ ਮਲ। ਆਹ ਲਓ ਜੀ, ਆਹ ਲਓ ਜੀ, ਕਾਟਨ ਦੀਆਂ ਚੁੰਨੀਆਂ ਪੂਰੀਆਂ ਟੌਪ ਦੀਆਂ, ਸਿਰਫ 450।
ਆ ਗਿਆ ਇਹਦੇ ਵਿੱਚ ਗ੍ਰੇ ਕਲਰ, ਗਲ ਤੇ ਟਾਈ ਪੱਟੀ ਬਣੀ ਹੋਈ ਹੈ। ਆ ਇਹਦੀ ਸਲਵਾਰ ਹੈ ਜੀ ਤੇ ਆ ਇਹਦੀ ਕਾਟਨ ਦੀ ਚੁੰਨੀ ਹੈ ਜੀ। ਆਹ ਦੇਖੋ ਜੀ, ਐਵੇਂ ਡਿਜ਼ਾਈਨ ਆ ਕਾਟਨ ਦੀ ਚੁੰਨੀ ਦਾ, ਲੰਮੀਆਂ ਲਸਰਾਂ ਜੀਆਂ। ਆ ਗਿਆ ਜੀ ਲਾਸਟ ਸੂਟ, 65 ਰੁਪਈਆਂ ਚ ਆਊਗਾ ਜੀ ਇਹ ਸੂਟ, ਫੁੱਲ ਕਾਟਨ ਦਾ। ਜਿੰਨਾ ਬੀਬੀਆਂ ਦੇ ਕੱਦ 5 ਕੁ ਫੁੱਟ ਦੇ, ਉਹਨਾਂ ਦਾ ਤਾਂ ਟੌਪ ਦਾ ਸੂਟ ਬਣੂਗਾ। ਅਗਰ ਕਿਸੇ ਦਾ ਜ਼ਿਆਦਾ ਕੱਦ ਲੰਬਾ ਤਾਂ ਉਹਨੂੰ ਥੋੜ੍ਹੀ ਬਹੁਤੀ ਲੈਸ ਵੀ ਲਾਉਣੀ ਪੈ ਸਕਦੀ ਹੈ, ਕਿਉਂਕਿ ਕਈਆਂ ਦੇ ਨਾ 45 ਇੰਚ ਤਿਆਰ ਹੀ ਆਉਂਦਾ ਹੁੰਦਾ, ਪਰ ਇਹ ਜਿਨ੍ਹਾਂ ਦੇ 40 41 ਆਉਂਦਾ ਉਹਨਾਂ ਦਾ ਵਧੀਆ ਬਣ ਜੂ। ਹਲੋ, ਹਾਂ ਦੇਖੋ ਜੀ,
ਚੌੜਾਈ ਬੰਨੀ ਕੋਈ ਕਮੀ ਨਹੀਂ, ਇਕੱਲੀ ਲੰਬਾਈ ਬੰਨੀ ਹੋਣਾ।
ਵੀ ਲੰਬਾਈ ਆਪਾਂ ਤਾਂ ਦੱਸਤੀ ਵੀ ਭਾਈ 44 45 ਇੰਚ ਹੈ। ਆਹ ਇਹਦੀ ਸਲਵਾਰ ਹੈ ਜੀ, ਸਲਵਾਰ 2-2.5 ਮੀਟਰ, ਹਾਂ 2.25 2.5 ਮੀਟਰ ਦੀ ਹੈ। ਵਧੀਆ ਸਲਵਾਰ ਬਣੂਗੀ, ਗਰਮੀ 'ਚ ਪਾਉਣ ਵਾਲੇ ਕੱਪੜੇ ਹੈ। ਰੇਟ ਵੀ ਕੁਛ ਨਹੀਂ ਜੀ, 450 ਰੁਪਈਏ ਹੈ ਤੇ ਚੁੰਨੀਆਂ ਵੀ ਨਾਲ ਫੁੱਲ ਕਾਟਨ ਦੀਆਂ। ਆਹ ਦੇਖੋ ਜੀ, ਆਹ ਲਓ ਜੀ।
ਕਾਸਟ ਕਟਿੰਗ ਥੋੜ੍ਹੀ ਮੋਟੀ ਆਉਂਦੀ ਆ ਜੀ, ਕਿਹੜੀ ਮਰਜ਼ੀ ਲੈ ਲਓ ਕਾਸਟ ਕਟਿੰਗ ਦਾ।
ਇਹ ਸੀ ਸਾਡੀ ਅੱਜ ਦੀ ਵੀਡੀਓ ਜੀ। ਤੁਹਾਨੂੰ ਅਸੀਂ ਪਹਿਲਾਂ ਦੱਸਤਾ ਵੀ 44 45 ਇੰਚ ਇਹਦੀ ਲੰਬਾਈ ਹੈ ਜੀ, ਦੇਖ ਕੇ ਆਪਦਾ ਖਰੀਦਿਓ। ਤੇ ਕਾਟਨ ਦੀਆਂ ਚੁੰਨੀਆਂ, ਕਾਟਨ ਫੁੱਲ ਵਧੀਆ ਕਾਟਨ, ਨਾ ਲੜੇ ਨਾ ਚੁਭੇ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਪਤਾ ਹੈ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2।